ਵਿਖੇ ਚੌਂਕੀ ਵਿਜੇਨਗਰ ਅ, ਦੋ ਦਿਨ ਪਹਿਲਾਂ ਉੱਨੀ ਤਰੀਕ ਦੀ ਰਾਤ ਨੂੰ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਰਾਤ ਦੇ ਕਰੀਬ ਸਾਢੇ ਚਾਰ ਵਜੇ ਦੀ ਸਵੇਰ ਅ, ਇੱਕ ਵਿਵੇਕ ਕੁਮਾਰ ਨਾਮ ਦਾ ਸ਼ਖਸ, ਜੋ ਕਿ ਬਾਂਕੇ ਬਿਹਾਰੀ ਗਲੀ ਦਾ ਰਹਿਣ ਵਾਲਾ ਸੀ, ਇਹ ਨੌਜਵਾਨ ਆਪਣੇ ਮੋਟਰਸਾਈਕਲ ਦੇ ਘਰੋਂ, ਕਿਉਂਕਿ ਇਹ ਫੋਟੋਗ੍ਰਾਫੀ ਦਾ ਕੰਮ ਕਰਦਾ ਵਾ, ਇਹ ਸਟੂਡੀਓ ਤੇ ਕੰਮ ਕਰਨ ਲਈ ਸਵੇਰ ਸਾਢੇ ਚਾਰ ਵਜੇ ਆਪਣੇ ਘਰੋਂ ਬਾਹਰ ਨਿਕਲਿਆ। ਜਦੋਂ ਇਹ ਘਰੋਂ ਬਾਹਰ ਨਿਕਲ ਕੇ ਹਜੇ ਇੱਕ ਕਿਲੋਮੀਟਰ ਗਿਆ ਹੀ ਸੀ ਕਿ ਬਾਂਕੇ ਬਿਹਾਰੀ ਗਲੀ ਦੇ ਵਿੱਚ ਅੱਗੋਂ ਇਸ ਨੂੰ ਦੋ ਅਣਪਛਾਤੇ ਨੌਜਵਾਨ ਮਿਲਦੇ ਨੇ, ਜੋ ਕਿ ਪਹਿਲਾਂ ਹੀ ਗਲੀ ਦੇ ਵਿੱਚ ਉੱਥੇ ਖੜੇ ਹੁੰਦੇ ਨੇ। ਇਹ ਦੋਨੋਂ ਨੌਜਵਾਨ, ਜਿਨ੍ਹਾਂ ਦੇ ਹੱਥ ਵਿੱਚ ਦਾਤਰ ਹੁੰਦੇ ਨੇ, ਉਹ ਦਾਤਰ ਦੇ ਨਾਲ ਸਭ ਤੋਂ ਪਹਿਲਾਂ ਇਸ ਉੱਪਰ ਵਾਰ ਕਰਦੇ ਨੇ, ਬਟ ਕਿਸਮਤ ਨਾਲ ਇਹਦੇ ਅ, ਦਾਤਰ ਨਹੀਂ ਲੱਗਦਾ ਤੇ ਇਹ ਡਰਦਾ ਮਾਰਾ ਉੱਥੋਂ ਮੋਟਰਸਾਈਕਲ ਛੱਡ ਕੇ ਥੋੜਾ ਦੂਰ ਪਿੱਛੇ ਭੱਜ ਲੈਂਦਾ ਵਾ। ਇੰਨੇ ਵਿੱਚ ਇੱਕ ਨੌਜਵਾਨ, ਜੋ ਦੋਨੋਂ ਨੌਜਵਾਨ ਅਣਪਛਾਤੇ ਆਏ ਸੀ, ਉਹਨਾਂ ਵਿੱਚੋਂ ਮੋਟਰਸਾਈਕਲ ਨੂੰ ਚੱਕਦਾ ਵਾ ਤੇ ਦੂਸਰਾ ਇਨ ਦਾ ਟਾਈਮ ਬੀਇੰਗ ਉਹਨੂੰ ਦਾਤਰ ਨਾਲ ਡਰਾਉਂਦਾ ਰਹਿੰਦਾ ਵਾ ਤਾਂ ਕਿ ਉਹ ਵਾਪਸ ਮੋਟਰਸਾਈਕਲ ਤੱਕ ਨਾ ਆਵੇ। ਜਿਸ ਤੋਂ ਬਾਅਦ ਇਹ ਦੋਵੇਂ ਨੌਜਵਾਨ ਉੱਥੋਂ ਮੋਟਰਸਾਈਕਲ ਤੇ ਬੈਠ ਕੇ ਉਸ ਦਾ ਮੋਟਰਸਾਈਕਲ ਦੀ ਖੋਹ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਕੰਟਰੋਲ ਰੂਮ ਰਾਹੀਂ ਸਾਨੂੰ ਸਾਢੇ ਚਾਰ ਵਜੇ ਰਾਤ ਨੂੰ ਤੁਰੰਤ ਕਾਲ ਆਈ, ਜਿਸ ਤੋਂ ਬਾਅਦ ਸਾਡੀ ਸਦਰ ਦੀ ਪੁਲਿਸ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚ ਕੇ ਅਸੀਂ ਵਿਵੇਕ ਕੁਮਾਰ ਦੀ ਸਟੇਟਮੈਂਟ ਲੈ ਕੇ ਅ, ਅਣਪਛਾਤੇ ਦੋਵੇਂ ਦੋਸ਼ੀਆਂ ਦੇ ਖਿਲਾਫ ਅ, ਥਾਣਾ ਸਦਰ ਵਿਖੇ ਐਫ I R number ਦੋ ਸੌ ਪੰਤਾਲੀ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ, ਇਸ ਤੋਂ ਇਲਾਵਾ ਚੌਂਤੀ ਆਈਪੀਸੀ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਿਸ ਤੋਂ ਬਾਅਦ ਅਸੀਂ ਜਦੋਂ ਇਸ ਮੁਕੱਦਮੇ ਦੀ ਤਫਤੀਸ਼ ਵੱਢੀ ਤਾਂ ਸਾਨੂੰ ਮੌਕੇ ਤੋਂ ਇੱਕ ਸੀਸੀਟੀਵੀ ਫੁਟੇਜ ਮਿਲੀ, ਜਿਸ ਵਿੱਚ ਸਾਫ਼ ਜ਼ਾਹਿਰ ਹੋਇਆ, ਸਾਨੂੰ ਉਸ ਤੋਂ ਕਲੀਅਰ ਹੋ ਗਿਆ ਕਿ ਦੋ ਬੰਦੇ ਆਏ ਸੀ ਜੋ ਕਿ ਗਲੀ ਦੇ ਵਿੱਚ ਪਹਿਲਾਂ ਹੀ ਘੰਟੇ ਤੋਂ ਕਰੀਬ ਵੇਟ ਕਰ ਰਹੇ ਸੀ ਕੋਈ ਇਹੋ ਜਿਹਾ ਇਨਸਾਨ ਆਵੇ ਜਿਸ ਤੋਂ ਅਸੀਂ ਉਹ ਵਹੀਕਲ ਖੋਹ ਕਰ ਸਕਣ। ਉਹਨਾਂ ਨੇ ਉਸ ਨੂੰ ਦਾਤਰ ਨਾਲ ਡਰਾਇਆ, ਦਾਤਰ ਦਾ ਵਾਰ ਵੀ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਅ, ਉੱਥੋਂ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਜਦੋਂ ਅਸੀਂ ਅਲੱਗ-ਅਲੱਗ ਪਹਿਲੂਆਂ ਤੋਂ ਇਸ ਚੀਜ਼ ਦੀ ਜਾਂਚ ਕੀਤੀ, ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਤਾਂ ਸਾਡੇ ਕੋਲ ਕਾਫੀ ਹਿਊਮਨ ਇੰਟੈਲੀਜੈਂਸ ਵੀ ਆਈ। ਬਾਕੀ ਟੈਕਨੀਕਲ ਮਾਹਿਰਾਂ ਦੀ ਮਦਦ ਦੇ ਨਾਲ ਸਾਡੀ ਟੀਮ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਇਸ ਮੁਕੱਦਮੇ 'ਚ ਜੋ ਅਸਲ ਦੋਸ਼ੀ ਸੀਗੇ ਉਹਨਾਂ ਨੂੰ ਟਰੇਸ ਕਰ ਲਿਆ ਸੀ, ਜਿਸ ਵਿੱਚ ਜੋ ਪਹਿਲਾ ਦੋਸ਼ੀ ਹੈ, ਟਰੇਸ ਕਰਨ ਤੋਂ ਬਾਅਦ ਸਾਨੂੰ ਇੱਕ ਦਿਨ ਹੋਰ ਲੱਗਾ ਉਹਨੂੰ ਅਰੈਸਟ ਕਰਨ 'ਚ। ਜੋ ਪਹਿਲਾ ਦੋਸ਼ੀ ਹੈ, ਜਿਸ ਦਾ ਨਾਮ ਹੈਗਾ ਸਾਜਨ ਸ਼ੁਕਲਾ, ਜੋ ਕਿ ਅ, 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 ਸਾਡੇ ਅ, ਬਟਾਲਾ ਰੋਡ ਦਾ ਰਹਿਣ ਵਾਲਾ ਵਾ, ਜਿਸ ਨੂੰ ਅਸੀਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਰੈਸਟ ਕਰ ਲਿਆ ਸੀ ਤੇ ਇਸ ਕੋਲੋਂ ਜੋ ਅ, ਖੋਹ ਕੀਤਾ ਗਿਆ ਮੋਟਰਸਾਈਕਲ ਤੇ ਦਾਤਰ, ਦੋਨੋਂ ਚੀਜ਼ਾਂ ਬਰਾਮਦ ਕਰ ਲਈਆਂ ਨੇ। ਇਸ ਤੋਂ ਇਲਾਵਾ ਇਸ ਦੇ ਕਹਿਣ ਤੇ ਜੋ ਦੂਸਰਾ ਦੋਸ਼ੀ, ਜਿਸ ਦਾ ਨਾਮ ਸਾਹਿਲ ਹੈ, ਜੋ ਕਿ ਬਾਂਕੇ ਬਿਹਾਰੀ ਗਲੀ ਦਾ ਰਹਿਣ ਵਾਲਾ ਵਾ। ਸੋ ਇਹਨਾਂ ਦੋ- ਦੋਨਾਂ ਦੋਸ਼ੀਆਂ ਨੇ ਹਮਲਾ ਹੋ ਕੇ ਦਾਤਰ ਦਾ ਪ੍ਰਯੋਗ ਕਰਕੇ ਇਸ ਉੱਪਰ ਵਾਰ ਕੀਤਾ, ਜਿਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਟੂ, ਇਸ ਤੋਂ ਇਲਾਵਾ ਚੌਂਤੀ ਆਈਪੀਸੀ ਤਹਿਤ ਇਹਨਾਂ ਨੂੰ ਅਰੈਸਟ ਕਰਕੇ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਵਾ ਤੇ ਦੋਨਾਂ ਕੋਲੋਂ ਜੋ ਖੋਹਸ਼ੁਦਾ ਮੋਟਰਸਾਈਕਲ ਸੀ ਉਹ ਵੀ ਬਰਾਮਦ ਕੀਤਾ ਵਾ ਤੇ ਦੂਸਰਾ ਜਿਸ ਦਾਤਰ ਨਾਲ ਅ, ਮੁਦਈ ਤੇ ਵਾਰ ਕੀਤਾ ਗਿਆ ਸੀ ਉਹ ਵੀ ਅਸੀਂ ਉਹਨਾਂ ਕੋਲੋਂ ਬਰਾਮਦ ਕਰ ਲਿਆ ਜੀ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ ਇਹਨਾਂ ਨੂੰ?
ਦੋਨਾਂ ਦੋਸ਼ੀਆਂ ਨੂੰ ਅੱਜ ਅ, ਮਾਨਯੋਗ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇਹਨਾਂ ਦਾ ਸਾਨੂੰ ਅੱਗੇ ਕੋਈ ਰਿਮਾਂਡ ਨਹੀਂ ਮਿਲਿਆ ਹੈਗਾ। ਬਾਕੀ ਇਹਨਾਂ ਨੂੰ ਅੱਜ ਜੇਲ੍ਹ ਵਿੱਚ ਅਸੀਂ ਭੇਜ ਦਿੱਤਾ ਜੀ।
ਸਰ।
ਪਹਿਚਾਣ ਕਿਸ ਤਰ੍ਹਾਂ ਹੋਈ ਸਰ ਇਹਨਾਂ ਦੀ, ਕੀ ਇਹ ਉਹੀ?
ਇਹ ਅਸੀਂ ਜੀ ਤੁਹਾਨੂੰ ਤਫਤੀਸ਼ ਦਾ ਮੁੱਦਾ ਵਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਉਹਦੇ ਨਾਲ ਕ੍ਰਿਮੀਨਲਸ ਹੋਰ ਅਲਰਟ ਹੋ ਜਾਂਦੇ ਨੇ, ਅੱਗੇ ਤੋਂ ਉਹਨਾਂ ਚੀਜ਼ਾਂ ਦਾ ਉਹ ਹੋਰ ਐਕਟਿਵ ਹੋ ਕੇ ਉਹ ਚੀਜ਼ਾਂ ਬਾਰੇ ਸੋਚਦੇ ਨੇ। ਸੋ ਇਸ ਕਰਕੇ ਸਾਡੇ ਕੋਲ ਕਈ ਸਾਧਨ ਹੁੰਦੇ ਨੇ, ਸਾਡੇ ਕੋਲ ਟੈਕਨੀਕਲ ਬੜੇ ਸਾਧਨ ਨੇ, ਸਾਡੇ ਕੋਲ ਸੀਸੀਟੀਵੀਜ਼ ਨੇ, ਸਾਡੇ ਕੋਲ ਇਸ ਤੋਂ ਇਲਾਵਾ ਹਿਊਮਨ ਇੰਟੈਲੀਜੈਂਸ ਆ, ਸਾਡੇ ਕੋਲ ਪੁਰਾਣੀ ਕ੍ਰਿਮੀਨਲ ਦੀ ਲਿਸਟ ਹੁੰਦੀ ਹੈ ਸਾਨੂੰ ਲੋਕਾਂ ਦੇ ਵੀ ਕਿਹੜਾ ਗੈਂਗ ਕਿਸ ਤਰ੍ਹਾਂ ਆਪਰੇਟ ਕਰਦਾ ਵਾ, ਕੀ ਉਹਨਾਂ ਦਾ ਮੋਡਸ ਆਪਰੈਂਡੀ ਆ, ਕਿੱਥੇ ਉਹ ਐਕਟਿਵ ਨੇ। ਸੋ ਸਾਰੇ ਪਹਿਲੂਆਂ ਦੇ ਆਧਾਰ ਤੇ ਜਦੋਂ ਤਫਤੀਸ਼ ਚੱਲਦੀ ਆ ਤਾਂ ਅਲੱਗ-ਅਲੱਗ ਪਹਿਲੂਆਂ ਨੂੰ ਸੋਚ ਕੇ ਹੀ ਫਿਰ ਅਸੀਂ ਅ, ਮਦਈ ਤੱਕ ਅ, ਦੋਸ਼ੀ ਤੱਕ ਪਹੁੰਚਦੇ ਹਾਂ।
ਨਸ਼ੇ ਕਰ ਨਸ਼ੇ ਦੇ ਕਾਰਨ ਹੀ ਲੋਕ ਖੋਹਾਂ ਕਰਦੇ ਨੇ ਜਾਂ ਕਿ ਉਸ ਤਰ੍ਹਾਂ ਹੀ?
ਬਿ- ਬਿਲਕੁਲ ਜੀ, ਦੋਨੋਂ ਦੋਸ਼ੀ ਸਾਡੇ ਕੋਲ ਚੌਵੀ ਘੰਟੇ ਸਾਡੇ ਕੋਲ ਬੰਦ ਰਹੇ ਨੇ। ਸੋ ਇਹਨਾਂ ਦੀ ਹਾਲਤ ਇਹ ਬਹੁਤ ਨਸ਼ੇੜੀ, ਦੋਨੋਂ ਜਾਣੇ ਨਸ਼ੇ ਦੇ ਆਦੀ ਨੇ ਤੇ ਕੋਈ ਕੰਮ ਧੰਦਾ ਵੀ ਕੋਈ ਖਾਸ ਨਹੀਂ ਕਰਦੇ, ਵਿਹਲੜ ਕਿਸਮ ਦੇ ਨੌਜਵਾਨ ਨੇ। ਸੋ ਇਹ ਦੋਵੇਂ ਨੌਜਵਾਨ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹੋ ਜਿਹੀਆਂ ਲੁੱਟਾਂ ਖੋਹਾਂ ਕਰਦੇ ਸੀ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਤਿੰਨ ਸੌ ਉਨਾਸੀ ਬੀ ਸਨੈਚਿੰਗ ਦੇ ਮੁਕੱਦਮੇ ਦਰਜ ਨੇ।
ਸਰ, ਕੀ ਅਹ, ਪਹਿਲੇ ਕਿੰਨੇ ਕੁ ਪਰਚੇ ਦਰਜ ਨੇ, ਕਿੰਨੀ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਸ ਤੋਂ ਪਹਿਲਾਂ ਜੋ ਹੁਣ ਤੱਕ ਅਸੀਂ ਇਨਵੈਸਟੀਗੇਸ਼ਨ ਕੀਤਾ ਜੀ, ਅ, ਸਾਜਨ ਸ਼ੁਕਲਾ ਦੇ ਖਿਲਾਫ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਸਨੈਚਿੰਗ ਦਾ ਮੁਕੱਦਮਾ ਦਰਜ ਕੀਤਾ ਗਿਆ। ਅ, ਇਸ ਤੋਂ ਇਲਾਵਾ ਇਹ ਤਫਤੀਸ਼ ਸਾਡੀ ਹਜੇ ਚੱਲੂਗੀ, ਭਾਵੇਂ ਸਾਡੇ ਕੋਲ ਦੋਸ਼ੀਆਂ ਦਾ ਰਿਮਾਂਡ ਨਹੀਂ ਹੈ। ਇਹਨਾਂ 'ਚ ਹੋਰ ਵੀ ਅਸੀਂ ਅ, ਪਹਿਲੂਆਂ ਤੇ ਕੰਮ ਕਰਾਂਗੇ ਕਿ ਹੋਰ ਕਿੰਨੇ ਮੁਕੱਦਮੇ 'ਚ ਪਹਿਲਾਂ ਵਾਂਟਡ ਸੀ ਜਾਂ ਕਿਸੇ ਹੋਰ ਮੁਕੱਦਮੇ 'ਚ ਕਿਸੇ ਹੋਰ ਪੀਓ ਤਾਂ ਨਹੀਂ ਹੋਏ ਹੋਏ। ਸੋ ਉਹਨਾਂ ਸਾਰੇ ਪਹਿਲੂਆਂ ਨੂੰ ਵਾਚਦੇ ਹੋਏ ਹੋਰ ਵੀ ਅਗਰ ਕੋਈ ਇਹਨਾਂ ਦੇ ਖਿਲਾਫ ਮੁਕੱਦਮੇ ਹੋਣਗੇ, ਉਹ ਵੀ ਅਸੀਂ ਇਸ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੀ।
ਏਜ ਕਿੰਨੀ ਸਰ ਇਹਨਾਂ ਦੀ?
ਦੋਨੋਂ ਜੀ ਪੱਚੀ ਤੋਂ।